ਹਾਂਜੀ, ਕੀ ਨਾਮ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਜਤਿੰਦਰ ਸਿੰਘ, ਸਨ of ਧਿਆਨ ਸਿੰਘ, ਵਾਸੀ ਪਿੰਡ ਸ਼ਤਾਬਗੜ੍ਹ।
ਕੀ ਮਾਮਲਾ ਜਿਹੜਾ ਤੁਹਾਡਾ ਹੈਗਾ ਲੜਾਈ ਝਗੜੇ ਦਾ?
ਇਹ ਜੀ ਮਾਮਲਾ ਮੈਂ 7-8 ਸਾਲ ਤੋਂ ਮੈਂ ਲੁਧਿਆਣੇ ਗ੍ਰੰਥੀ ਸਿੰਘ ਦੀ ਡਿਊਟੀ ਕਰ ਰਿਹਾ ਤੇ ਆਪਣੇ ਇਹ ਜਿਹੜੇ ਮਨਜੀਤ ਸਿੰਘ ਨੇ, ਇਹ ਵੀ ਗ੍ਰੰਥੀ ਸਿੰਘ ਨੇ ਤੇ ਆਪਣੇ ਦੀਦਾਰ ਸਿੰਘ, ਇਹ ਵੀ ਗ੍ਰੰਥੀ ਸਿੰਘ ਹੈ ਜੀ। ਗੁਰਨਾਮ ਸਿੰਘ ਸਨ of Ajmer Singh, ਇਹ ਵੀ ਗ੍ਰੰਥੀ ਸਿੰਘ ਹੈ ਜੀ। ਇਹ ਮੇਰੇ ਤੋਂ ਪਹਿਲਾਂ ਹੀ ਰੰਜਿਸ਼ ਰੱਖਦੇ ਸੀ, ਜਦੋਂ ਮੈਂ ਡਿਊਟੀ ਕਰਦਾ ਜਾਂ ਕੋਈ ਪ੍ਰੋਗਰਾਮ ਕਰਦੇ ਸੀਗੇ ਤੇ ਮੇਰੇ ਨਾਲ ਸ਼ੁਰੂ ਤੋਂ ਰੰਜਿਸ਼ ਰੱਖਦੇ ਆ ਰਹੇ ਨੇ।
ਕਿਸ ਕਾਰਨ?
ਕਿ ਮੰਨ ਲਓ ਵੈਸੇ ਜਿੱਦਾਂ ਪਾਠੀ ਸਿੰਘ ਆਪਾਂ ਜਾਂ ਕੋਈ ਪ੍ਰੋਗਰਾਮ ਕਰਦੇ ਜਾਂ ਕੋਈ ਡਿਊਟੀ, ਰੰਜਿਸ਼ ਰੱਖਦੇ ਨੇ, ਕੋਈ ਨਾ ਕੋਈ ਲੜਾਈ ਝਗੜਾ। ਫਿਰ ਮੈਂ ਆਪਣਾ 1 ਤਰੀਕ ਨੂੰ ਆਇਆ ਜੀ ਆਪਣਾ ਇੱਥੇ ਪਿੰਡ ਵਿੱਚ ਸ਼ਤਾਬਗੜ੍ਹ ਆਪਣਾ ਕੰਮ ਕਾਰ ਸ਼ੁਰੂ ਕਰਨ ਵਾਸਤੇ, ਤੇ ਜਿੱਥੇ ਮੈਂ ਬਰਾਂਡਾ ਪਾ ਰਿਹਾ ਜੀ, ਉਹਦੇ ਨਾਲ ਮੈਂ ਪਪੂਲਰ ਲਾਏ ਸੀ 4-5 ਸਾਲ ਤੋਂ, ਤਾਂ ਉਹ ਪਟਾ ਰਿਹਾ ਸੀਗਾ। ਤਾਂ ਕੱਲ ਮਨਜੀਤ ਸਿੰਘ ਤੇ ਦੀਦਾਰ ਸਿੰਘ ਤੇ ਬੂਟਾ ਸਿੰਘ ਸਰਪੰਚ, ਠੀਕ ਹੈ ਜੀ, ਇਹ ਆਏ ਨੇ, ਘਰਦਿਆਂ ਨੂੰ ਗਾਲੀ ਗਲੋਚ ਕਰਕੇ ਗਏ ਨੇ, ਵੀਡੀਓ ਬਣਾ ਕੇ ਗਏ ਨੇ ਜੀ। ਤਾਂ ਘਰਦਿਆਂ ਨੇ ਮੈਨੂੰ ਦੱਸਿਆ ਜੀ, ਮੈਂ ਇੱਟਾਂ ਲੈਣ ਗਿਆ ਸੀਗਾ। ਤੇ ਅੱਜ ਜਦੋਂ ਵੀਡੀਓ ਸਾਹਿਬ ਮੌਕੇ ਤੇ ਆਏ ਨੇ ਜੀ, ਮੌਕਾ ਦੇਖ ਰਹੇ ਸੀਗੇ, ਤੇ ਬੂਟਾ ਸਿੰਘ, ਮਨਜੀਤ ਸਿੰਘ, ਗੁਰਨਾਮ ਸਿੰਘ, ਇਹਨਾਂ ਨੇ ਆ ਕੇ ਮੰਨ ਲਓ ਗਾਲੀ ਗਲੋਚ ਫਿਰ ਕਰਨਾ ਸ਼ੁਰੂ ਕੀਤਾ। ਗਾਲੀ ਗਲੋਚ ਕਰਦੇ ਸਮੇਂ ਸਾਡੀ ਹੱਥੋਂ ਪਾਈ ਹੋਈ। ਨਾ ਇਹਨਾਂ ਨੇ ਮੇਰੇ ਕੋਈ ਸੱਟ ਮਾਰੀ ਹੈ ਕਿਰਚ ਕੁਰਚ, ਨਾ ਮੈਂ ਇਹਨਾਂ ਦੇ ਮਾਰੀ ਹੈ। ਠੀਕ ਹੈ ਜੀ, ਝਗੜਾ ਕਰਦਿਆਂ ਇੱਟਾਂ ਤੇ ਗਿਰ ਪਏ ਨੇ, ਮੈਂ ਵੀ ਇੱਟਾਂ ਤੇ ਗਿਰਿਆ, ਮੇਰੇ ਵੀ ਇਹਨਾਂ ਦਾ ਕੜਾ ਲੱਗਿਆ ਜੀ। ਕੋਈ ਨਾਰਮਲ ਲੜਾਈ ਹੋਈ ਹੈ, ਠੀਕ ਹੈ ਜੀ, ਤੇ ਜਾਣੀ ਕਿ ਗਲਤ ਬੋਲਦੇ ਹੈ। ਠੀਕ ਹੈ, ਜਿਹੜਾ ਮਨਜੀਤ ਸਿੰਘ ਹੈ।
ਜਿਹੜੇ ਤੁਸੀਂ ਪਾਪੂਲਰ ਲਾਏ ਨੇ, ਉਹ ਤੁਸੀਂ ਆਪਣੀ ਜ਼ਮੀਨ 'ਚ ਲਾਏ ਨੇ, ਪੰਚਾਇਤੀ?
ਹਾਂਜੀ, ਨਹੀਂ, ਇਹ ਪੰਚਾਇਤੀ ਜ਼ਮੀਨ 'ਚ ਹੈ ਜੀ। ਸਾਰਿਆਂ ਦੇ 130 ਘਰ ਨੇ ਜੀ ਆਪਣੇ ਕਲੋਨੀ ਦੇ ਵਿੱਚ।
ਸਰਦਾਰ।
ਦੀਦਾਰ ਸਿੰਘ ਨੇ ਆਪਣੇ ਘਰੋਂ ਵੀ ਪਟਾਏ ਨੇ, ਹੋਰ ਵੀ ਘਰਾਂ ਦੇ ਕਈਆਂ ਨੇ ਆਪਣੇ ਪੱਟੇ ਨੇ ਜੀ ਪਪੂਲਰ, ਤੇ ਅਸੀਂ ਵੀ ਆਪਣੇ ਮੰਨ ਲਓ ਬਰਾਂਡਾ ਪਾਉਣ ਵਾਸਤੇ ਆਪਾਂ ਉਹ ਪਪੂਲਰ ਪਟਾ ਲਏ ਨੇ ਜੀ। ਠੀਕ ਹੈ, ਜਿਹੜਾ ਮਨਜੀਤ ਸਿੰਘ ਜੀ ਤੇ 306 ਦਾ ਪਰਚਾ ਜੀ, ਠੀਕ ਹੈ, ਇੱਕ ਹੋਰ ਪਰਚਾ ਜੀ। ਜਿਹੜਾ ਆਪਣੇ ਬੂਟਾ ਸਿੰਘ ਸਰਪੰਚ ਹੈ ਜੀ, ਜਿਹੜੇ ਸਾਡੇ ਸਰਪੰਚ ਸਾਹਿਬ ਸੀ ਧਰਮਪਾਲ ਸਿੰਘ, ਉਹਨਾਂ ਨੇ ਸੁਸਾਈਡ ਇਹਨਾਂ ਕਰਕੇ ਕੀਤਾ ਜੀ। ਜੋ ਵੀ ਉਹ ਬਿਆਨ ਹੋਏ ਨੇ ਇਹਨਾਂ ਦੇ ਪਰ ਸਭ ਕੁਝ ਹੋਇਆ ਹੈ। ਪਰ ਇਹ ਜਦੋਂ ਵੀ ਆਣਾ, ਗਲਤ ਗਾਲੀ ਗਲੋਚ ਕਰਨਾ, ਜਾਂ ਜਦੋਂ ਆਪਣੇ ਵੀਡੀਓ ਸਾਹਿਬ ਆ ਗਏ ਨੇ ਜੀ, ਉਹ ਮੌਕਾ ਦੇਖ ਰਹੇ ਨੇ, ਇਹਨਾਂ ਦਾ ਆਉਣ ਦਾ ਮਤਲਬ ਹੀ ਨਹੀਂ ਸੀ ਜੀ। ਵੀਡੀਓ ਸਾਹਿਬ ਜੋ ਵੀ ਸਾਡੇ ਤੇ ਬਣਦੀ ਕਾਰਵਾਈ ਕਰਨ, ਠੀਕ ਹੈ, ਜੋ ਵੀ ਸਾਡੇ ਤੇ ਬਣਦੀ ਕਾਰਵਾਈ ਕਰਨ। ਇਹਨਾਂ ਨੇ ਐਪਲੀਕੇਸ਼ਨ ਵੀ ਦਿੱਤੀ 25 ਤਰੀਕ ਨੂੰ, ਅਸੀਂ ਵੀ ਦੇ ਕੇ ਆਏ, ਪਰ ਜੋ ਵੀ ਹੈਗੀ ਵੀਡੀਓ ਸਾਹਿਬ ਸਾਡੇ ਤੇ ਕਰਨ ਕਾਰਵਾਈ, ਪਰ ਇਹਨਾਂ ਦਾ ਕੋਈ ਬੋਲਣ ਦਾ ਫਰਜ਼ ਨਹੀਂ ਜਾਂ ਸਾਡੇ ਆ ਕੇ ਘਰੇ ਬੋਲਣ ਦਾ, ਗਾਲੀ ਗਲੋਚ ਕਰਨ ਦਾ ਜੀ।
ਜੇ ਆਪਾਂ ਗੱਲ ਕਰੀਏ, ਵੀਡੀਓ ਜਦੋਂ ਗਏ ਨੇ ਉੱਥੇ ਤੁਹਾਡੇ ਇੱਥੇ ਸੈਕਟਰੀ ਸਾਹਿਬ ਗਏ ਨੇ, ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਵੀ?
ਹਾਂਜੀ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ ਜੀ। ਉਹਨਾਂ ਨੂੰ ਵੀ ਦੱਸਿਆ ਸੀ 130 ਘਰ ਨੇ ਜੀ, ਪਰ ਇਹਨਾਂ ਦਾ ਉੱਥੇ ਆਉਣ ਦਾ ਮਤਲਬ ਨਹੀਂ ਸੀ ਜਾਂ ਉੱਥੇ ਗਾਲੀ ਗਲੋਚ ਕਰਨਾ।
ਸਾਰਾ ਪਿੰਡ ਹੀ ਤੁਹਾਡਾ ਪਾਪੂਲਰ ਲਾ ਰਿਹਾ?
ਹਾਂਜੀ, ਪਪੂਲਰ ਜਿਹੜੇ ਆਪਣੇ ਡੇਰੇ 'ਚ ਨੇ, ਕਈ ਦਰਖਤ ਲੱਗਦੇ, ਕਈਆਂ ਦੇ ਡੇਕਾਂ ਲੱਗੀਆਂ, ਕਈਆਂ ਦੇ ਪਪੂਲਰ ਲੱਗੇ ਨੇ। ਆਪਣੇ ਲੋੜ ਮੁਤਾਬਕ ਸਾਰੇ ਪਟਾ ਲੈਂਦੇ ਨੇ, ਸਾਰਿਆਂ ਨੇ ਪਟਾਏ ਨੇ ਕਈ ਘਰਾਂ 'ਚ।
ਤੇ ਹੁਣ ਮੰਗ ਕੀ ਕਰ?
ਸਾਡੇ ਤੇ ਇਕੱਲਿਆਂ ਤੇ ਕਿਉਂ? ਆਪੇ ਹੀ ਹੈ ਜੀ, ਜੋ ਵੀ ਇਨਸਾਫ ਚਾਹੀਦਾ ਸਾਨੂੰ। ਠੀਕ ਹੈ, ਗਾਲੀ ਗਲੋਚ ਜੋ ਵੀ ਕੀਤਾ ਇਹਨਾਂ ਦੇ। ਬਾਕੀ ਅਸੀਂ ਜੇ ਕੋਈ ਵੀ ਕਿਰਚ ਨਹੀਂ ਮਾਰੀ ਜੀ ਜਾਂ ਕੋਈ ਵੀ ਇਦਾਂ ਦਾ ਕੁਝ ਨਹੀਂ ਹੋਇਆ।
ਠੀਕ।
ਕੀ ਨਾਮ ਹੈ ਤੁਹਾਡਾ ਜੀ?
ਬੋਲੀ ਜੀ। ਭਾਈ ਦੀਦਾਰ ਸਿੰਘ।
ਆ ਕਿਹੜਾ ਪਿੰਡ ਹੈ ਜੀ?
ਪਿੰਡ ਸ਼ਤਾਬਗੜ੍ਹ ਜੀ।
ਕੀ ਮਾਮਲਾ ਹੋਇਆ, ਤੁਸੀਂ ਸਿਵਲ ਹਸਪਤਾਲ ਸਮਰਾਲਾ ਪਹੁੰਚੇ?
ਸਰ, ਪੰਚਾਇਤ ਦੇ ਖੇਤ ਦੇ ਵਿੱਚੋਂ ਲਾਭ ਸਿੰਘ ਤੇ ਉਹਦੇ ਪਰਿਵਾਰ ਵੱਲੋਂ ਗੁੰਡਾਗਰਦੀ ਕਰਦੇ ਹੋਏ 60-70 ਬੂਟਿਆਂ ਦਾ ਕਤਲ ਕਰ ਦਿੱਤਾ ਗਿਆ ਤੇ ਅਸੀਂ ਉਸ ਦੇ ਸਬੰਧ ਵਿੱਚ ਬੂਟਾ ਸਿੰਘ ਸਰਪੰਚ ਅਤੇ ਪੰਚਾਇਤ ਮੈਂਬਰਾਂ ਨੇ ਚੌਂਕੀ ਦੀ ਦਰਖਾਸਤ ਕੀਤੀ, ਥਾਣੇ ਆ ਕੇ ਦਰਖਾਸਤ ਕੀਤੀ, ਜਿਸ ਦੇ ਸਬੰਧ ਸਾਡੀ ਕੋਈ ਸੁਣਵਾਈ ਨਹੀਂ ਹੋਈ। ਤੇ ਅੱਜ ਵੀਡੀਓ ਮਹਿਕਮੇ ਵਾਲੇ ਮੌਕਾ ਦੇਖਣ ਆਏ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਭਾਈ ਆ ਕੇ ਮੌਕਾ ਦਿਖਾ ਦਿਓ। ਅਸੀਂ ਮੌਕਾ ਦਿਖਾਣ ਗਏ ਤੇ ਲਾਭ ਸਿੰਘ ਦੇ ਮੁੰਡੇ ਗਾਗਾ ਤੇ ਗੁਰਪ੍ਰੀਤ ਸਿੰਘ, ਉਹਦਾ ਭਤੀਜਾ ਲਾਭ ਸਿੰਘ ਦਾ, ਤੇ ਤਰਲੋਚਨ ਸਿੰਘ ਤੇ ਇੱਕ ਕੁਲਵਿੰਦਰ ਸਿੰਘ ਕਾਲਾ, ਇੱਕ ਸਰਬਜੀਤ ਸਿੰਘ ਤੇ ਇੱਕ ਇੱਕ ਦੋ ਬੰਦੇ ਸੀ ਕਿ ਆਪਣੇ ਲੇਬਰ ਵਾਲੇ। ਇਹਨਾਂ ਨੇ ਅਚਾਨਕ ਹਮਲਾ ਕਰ ਦਿੱਤਾ। ਹਮਲਾ ਕਰਕੇ ਸਾਡੇ ਤੇ ਅਜਿਹੀਆਂ ਸੱਟਾਂ ਮਾਰੀਆਂ, ਪੰਚ ਮਾਰਿਆ, ਮਨਜੀਤ ਸਿੰਘ ਦੇ ਸਿਰ ਵਿੱਚ ਪੰਚ ਮਾਰਿਆ, ਜਿਸ ਦੇ ਨਾਲ ਉਹਨਾਂ ਦੇ ਬਹੁਤ ਜ਼ਿਆਦਾ ਡੂੰਘੀ ਸੱਟ ਲੱਗ ਗਈ। ਤੇ ਇੱਕ ਨੇ ਮਨਜੀਤ ਸਿੰਘ ਦੇ ਛਾਤੀ ਤੇ ਵਾਰ ਕੀਤਾ ਜੀ, ਕਿਰਪਾਨ ਮਾਰੀ ਛੋਟੀ, ਤੇ ਉਹਦੇ ਨਾਲ ਵੀ ਉਹਨਾਂ ਦੇ ਛਾਤੀ ਤੇ ਜ਼ਖਮ ਬਹੁਤ ਜ਼ਿਆਦਾ ਹੋ ਗਿਆ ਹੈ।
ਹਮਲਾ ਕਰਨ ਵਾਲੇ ਕਿਹੜੇ ਪਿੰਡ ਦੇ ਸੀ?
ਪਿੰਡ ਸ਼ਤਾਬਗੜ੍ਹ ਦੇ ਹੀ ਹੈ ਜੀ, ਜਿਹਨਾਂ ਬੂਟੇ ਪੱਟੇ ਆ ਜੀ।
ਕਾਰਨ ਕੀ ਹੈ ਬੂਟੇ ਪੱਟਣ ਦਾ? ਕਿਉਂ ਪੱਟੇ?
ਬਾਜੀ ਧੱਕਾ, ਗੁੰਡਾਗਰਦੀ ਹੈ ਜੀ।
ਇਹ ਪਲਾਟ ਕਿਹਦਾ ਹੈ, ਸਰਕਾਰੀ ਹੈ?
ਪੰਚਾਇਤ ਦਾ ਪਲਾਟ ਆ ਜੀ।
ਇਹ ਕਦੋਂ ਦੀ ਘਟਨਾ ਜੀ ਇਹ?
ਇਹ ਅੱਜ ਦੀ ਘਟਨਾ ਜੀ।
ਅੱਜ ਦੀ?
ਹਾਂਜੀ।
ਤੇ ਜਿਹੜੀਆਂ ਸੱਟਾਂ ਵੱਜੀਆਂ ਨੇ, ਉਹ ਤੁਹਾਡੇ ਕੀ ਲੱਗਦੇ?
ਉਹ ਮਾਮਾ ਜੀ ਆਪਣੇ।
ਕਿੰਨੀ ਕੀ ਉਮਰ ਹੈ ਜੀ?
ਤਕਰੀਬਨ 42 43 43 ਸਾਲ ਹੈ ਜੀ।
ਕਿੱਥੇ ਕਿੱਥੇ ਸੱਟਾਂ ਨੇ?
ਇੱਕ ਸਿਰ 'ਚ ਹੈ ਜੀ, ਇੱਥੇ ਮੱਥੇ ਤੇ ਉੱਪਰ ਕਾਫੀ ਡੂੰਘੀ ਸੱਟ ਹੈ ਜੀ, ਇੱਕ ਛਾਤੀ ਤੇ ਦਿਲ ਵਾਲੇ ਪਾਸੇ ਲੱਗੀ ਹੈ ਜੀ।
ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ?
ਇੱਕ ਤਾਂ ਉਹਨਾਂ ਨੇ ਸਰ ਆਉਂਦੇ ਸਾਨੂੰ ਢਾਹ ਲਿਆ ਜੀ। ਇੱਕ ਮਨਜੀਤ ਸਿੰਘ ਦੇ ਉਹਨਾਂ ਸਿਰ ਤੇ ਐਸਾ ਦੱਬ ਕੇ ਪੰਚ ਮਾਰਿਆ ਜੀ ਬਹੁਤ ਜ਼ਿਆਦਾ ਜ਼ੋਰ ਕੇ, ਜਿਹਦੇ ਨਾਲ ਡੂੰਘਾ ਜ਼ਖਮ ਹੋ ਗਿਆ ਜੀ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਇੱਕ ਪੰਚ ਪਾਇਆ ਹੋਇਆ ਸੀਗਾ ਜੀ, ਇੱਕ ਕਿਰਪਾਨ ਸੀ ਛੋਟੀ ਜੀ। ਹਾਂਜੀ।
ਦਰਖਤ ਕਿੰਨੇ ਪੱਟੇ ਗਏ?
60-70 ਬੂਟੇ ਪੱਟੇ ਗਏ ਆ ਜੀ।
ਵਣ ਵਿਭਾਗ ਨੂੰ ਇਸ ਬਾਰੇ ਇਤਲਾਹ ਕੀਤੀ ਹੈ ਤੁਹਾਨੂੰ?
ਇਹ ਜੀ ਵੀਡੀਓ ਵਿਭਾਗ ਦੇ ਅੰਡਰ ਆਉਂਦੇ ਆ ਜੀ, ਪੰਚਾਇਤ ਦੇ ਅੰਡਰ ਆਉਂਦੇ ਆ ਜੀ, ਤੇ ਪੰਚਾਇਤ ਦੇ ਜੀ ਮਾਲਕ ਹੁੰਦੀ ਹੈ, ਵੀਡੀਓ ਦਫ਼ਤਰ ਮਾਲਕ ਹੁੰਦਾ ਜੀ। ਤੇ ਅਸੀਂ ਵੀਡੀਓ ਦਫ਼ਤਰ ਨੂੰ ਸੂਚਨਾ ਕਰਤੀ, ਪੁਲਿਸ ਨੂੰ ਵੀ ਸੂਚਨਾ ਕਰ ਦਿੱਤੀ ਹੈ ਤੇ ਪੁਲਿਸ ਨੇ ਤਕਰੀਬਨ ਕਹਿੰਦੀ ਹੈ ਜੀ ਅਸੀਂ ਪਹਿਲੇ ਦੇਖਾਂਗੇ ਕਿ ਵੀ ਇਹ ਜ਼ਮੀਨ ਲਾਭ ਸਿੰਘ ਦੀ ਹੈ ਜਾਂ ਪੰਚਾਇਤ ਦੀ ਹੈ। ਜਦ ਕਿ ਅਸੀਂ ਇਹ ਕਿਹਾ ਵੀ ਅਸੀਂ ਇਸ ਸੰਬੰਧੀ ਆਪਣਾ ਐਫੀਡੇਵਿਟ ਦਿੰਦੇ ਆ ਕਿ ਜ਼ਮੀਨ ਪੰਚਾਇਤ ਦੀ ਹੈ, ਜੇਕਰ ਲਾਭ ਸਿੰਘ ਦੀ ਨਿਕਲੀ ਸਾਡੇ ਤੇ ਪਰਚਾ ਕਰ ਦਿਓ ਜੀ। ਤੇ ਫਿਰ ਵੀ ਤਕਰੀਬਨ ਪਤਾ ਨਹੀਂ ਕੀ ਗੱਲ ਹੈ, ਉਹਨਾਂ ਤੇ ਕਿਹੜਾ ਪ੍ਰੈਸ਼ਰ ਹੈ ਜੀ ਐਸਐਚਓ ਤੇ, ਉਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਕੀ ਕੋਈ ਪੁਰਾਣੀ ਰੰਜਿਸ਼ ਵੀ ਹੈ ਤੁਹਾਡੀ ਉਹਨਾਂ ਨਾਲ?
ਨਹੀਂ ਜੀ, ਪੁਰਾਣੀ ਰੰਜਿਸ਼ ਨਹੀਂ ਹੈਗੀ ਜੀ। ਸਿਰਫ ਅਸੀਂ ਬੂਟੇ ਲਗਾ ਰਹੇ ਹਾਂ ਜੀ ਪਿੰਡ ਵਿੱਚ ਵਾਤਾਵਰਨ ਸ਼ੁੱਧਤਾ ਵਾਸਤੇ, ਤੇ ਸ਼ਮਸ਼ਾਨ ਘਾਟ 'ਚ ਬੂਟੇ ਬਹੁਤ ਜ਼ਿਆਦਾ ਲਗਾਏ ਗਏ ਆ ਜੀ। ਇਹ ਵੀ ਬੂਟੇ ਲੱਗੇ ਹੋਏ, ਇਹਨਾਂ ਨੇ 60-70 ਬੂਟਿਆਂ ਦਾ ਵਾਹਣ ਕਤਲ ਕਰਤਾ ਜੀ।
ਕਿੱਡੇ ਕਿੱਡੇ ਬੂਟੇ ਸੀ?
ਤਕਰੀਬਨ 1.5 ਤੋਂ 2 ਕੁਇੰਟਲ ਬੂਟਾ, 2.5 ਕੁਇੰਟਲ ਦਾ ਜੀ।
ਤੇ ਅਸੀਂ ਮੰਗ ਕਰਦੇ ਹਾਂ ਜੀ, ਜੋ ਇਹਨਾਂ ਨੇ ਗੁੰਡਾਗਰਦੀ ਕੀਤੀ ਹੈ ਜੀ, ਇਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ। ਉਲਟਾ ਇਹਨਾਂ ਦੇ ਕੋਈ ਸੱਟ ਨਹੀਂ ਲੱਗੀ, ਹਸਪਤਾਲ ਦੇ ਵਿੱਚ ਆ ਕੇ ਇਹਨਾਂ ਨੇ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਉਹਨਾਂ ਦੀ ਵੀਡੀਓ ਬਣਾ ਲਈ, ਬਿਲਕੁਲ ਸਾਫ਼ ਸੂਰਤ ਜਾ ਰਹੇ ਆ ਜੀ, ਕੋਈ ਸੱਟ ਨਹੀਂ ਲੱਗੀ, ਆਪ ਤੁਰ ਕੇ ਜਾ ਰਹੇ ਆ ਜੀ। ਉਲਟਾ ਪਰਚਾ ਬਣਾਉਣ ਵਾਸਤੇ ਵੀ ਸਾਡੇ ਸੱਟ ਇਹਨਾਂ ਨੇ ਮਾਰਤੀ ਹੈ ਜੀ, ਜਦ ਕਿ ਅਸੀਂ ਖਾਲੀ ਗਏ ਆ, ਮੌਕਾ ਦਿਖਾਣ ਗਏ ਆ, ਅਜੇ ਕੁਝ ਵੀ ਨਹੀਂ ਅਸੀਂ ਕੀਤਾ। ਅਸੀਂ ਮੌਕਾ ਦਿਖਾਣ ਗਏ ਆ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ, ਤੇ ਇਹਨਾਂ ਨੇ ਗੁੰਡਾਗਰਦੀ ਨੂੰ ਆਹ ਗੰਦਾ ਨਾਚ ਨਚਾਇਆ ਜੀ। ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਜੀ। ਸਾਡੀ ਪ੍ਰਸ਼ਾਸਨ ਤੋਂ ਮੰਗ ਕੀਤੀ ਜਾਂਦੀ ਹੈ ਇਹਨਾਂ ਦੇ ਖਿਲਾਫ, ਇੱਕ ਤਾਂ ਜੋ ਇਹਨਾਂ ਨੇ ਬੂਟਿਆਂ ਦਾ ਕਤਲ ਕੀਤਾ ਹੈ, ਵਨਸਪਤੀ ਦਾ ਕਤਲ ਕੀਤਾ ਹੈ, ਉਹਦਾ ਪਰਚਾ ਦਰਜ ਕੀਤਾ ਜਾਵੇ। ਦੂਜਾ ਜੋ ਇਹਨਾਂ ਨੇ ਸਾਡੇ ਤੇ ਜਾਨ ਕਾਤਲਾਨਾ ਜਾਨਲੇਵਾ ਹਮਲਾ ਕੀਤਾ ਹੈ, ਉਹਦੀ ਵੀ ਸਖਤ ਸਖਤ ਕਾਰਵਾਈ ਕੀਤੀ ਜਾਣੀ ਬਣਦੀ ਹੈ ਜੀ।
ਉਹ ਵੀ ਇੱਥੇ ਹੀ ਦਾਖਲ ਨੇ?
ਹਾਂਜੀ, ਇੱਥੇ ਹੈ ਜੀ।
ਅਸਲ ਸਾਹਿਬ, ਅੱਜ ਪਿੰਡ ਸ਼ਤਾਬਗੜ੍ਹ ਲੜਾਈ ਹੋ, ਕੀ ਮਾਮਲਾ ਜੀ?
ਕੋਈ ਸ਼ਿਕਾਇਤ ਆਈ ਹੈ ਜੀ ਕਿ ਕੋਈ ਦਰਖਤਾਂ ਪਿੱਛੇ ਝਗੜਾ ਹੋਇਆ ਦੋ ਪਾਰਟੀਆਂ ਦਾ ਜੀ। ਹਸਪੀਟਲ ਦਾਖਲ ਨੇ, ਉੱਥੇ ਸਾਡਾ ਥਾਣੇਦਾਰ ਸਾਹਿਬ ਜਾਊਗਾ, ਸਟੇਟਮੈਂਟ ਜੇ ਉਹ ਦੇਣਗੇ ਉਹਦਾ ਉਹਦੇ ਅਨੁਸਾਰ ਕਾਨੂੰਨੀ ਕਾਰਵਾਈ ਅਮਲ 'ਚ ਲੈਂਦੀ ਜਾਊਗੀ।
ਇਹ ਸੰਬੰਧੀ ਕੋਈ ਤੁਹਾਨੂੰ ਪਹਿਲਾਂ ਵੀ ਸ਼ਿਕਾਇਤ ਆਈ ਹੈ ਕੋਈ?
ਪਹਿਲਾਂ ਕੋਈ ਸ਼ਿਕਾਇਤ ਨਹੀਂ ਆਈ ਜੀ।
ਵੀ ਦਰਖਤਾਂ ਦਾ ਮਾਮਲਾ ਬਹੁਤ ਜਾਇਜ਼ ਹੈ ਜਾਂ ਪੰਚਾਇਤੀ ਜਗ੍ਹਾ ਵਿੱਚ ਹੈ ਕਿ ਦੂਜੀ ਮਾਲਕੀ ਜਗ੍ਹਾ ਦੇ ਵਿੱਚ ਹੈ?
ਜੀ, ਉਸ ਜਿਹੜਾ ਦਰਖਤਾਂ ਦਾ ਵੇਰਵਾ, ਜ਼ਮੀਨ ਬਾਰੇ, ਚੁਕੌਤੇ ਬਾਰੇ ਜੋ ਵੀ ਅਸੀਂ ਇੱਕ ਲੈਟਰ ਮੂਵ ਕਰਨਾ ਬੀਡੀਪੀ ਸਾਹਿਬ ਨੂੰ। ਅੱਜ ਛੁੱਟੀ ਸੀ, ਸਾਡਾ ਲੈਟਰ ਰਿਸੀਵ ਨਹੀਂ ਹੋ ਸਕਿਆ। ਅਸੀਂ ਸਾਰਾ ਵੇਰਵਾ ਬੀਡੀਪੀ ਦਫ਼ਤਰ ਤੋਂ ਲੈ ਕੇ ਫਿਰ ਫਰਦਰ ਅੱਗੇ ਕਾਰਵਾਈ ਅਮਲ ਚ ਲਿਆਵਾਂਗੇ।